ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਕ ਵਾਰੀ ਫਿਰ ਹਾਜ਼ਰ ਹਾਂ ਬੁੱਧ ਸਿੰਘ ਝਾਮਕਾ ਜੀ ਨਾਲ। ਝਾਮਕਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਅਸੀਂ ਅੱਜ ਹਲਕਾ ਮਜੀਠੇ ਦੇ ਵਿਕਾਸ ਬਾਰੇ ਕੁਝ ਗੱਲਾਂ ਕਰਦੇ ਹਾਂ। ਸਮੇਂ-ਸਮੇਂ ਤੇ ਆਉਂਦੀਆਂ ਸਰਕਾਰਾਂ ਸਰਕਾਰਾਂ ਕਾਂਗਰਸ ਪਾਰਟੀ ਵੀ ਆਈ, ਸ਼੍ਰੋਮਣੀ ਅਕਾਲੀ ਦਲ ਵੀ ਆਈ ਤੇ ਹੁਣ ਚਾਰ ਸਾਲ ਬੀਤ ਗਏ ਹਨ, ਆਪ ਵੀ ਆਈ। ਪਰ ਜੋ ਇਹਨਾਂ ਮੁੱਦੇ ਤੇ ਲੈ ਕੇ, ਜਿਸ ਮੁੱਦੇ ਤੇ ਆ ਕੇ ਰਾਜਨੀਤੀ ਕੀਤੀ, ਜੋ ਇਸ ਮੁੱਦੇ ਤੇ ਆ ਕੇ ਅਸੀਂ ਵੀ ਨਸ਼ਾ ਖਤਮ ਕਰ ਦਾਂਗੇ, ਅਸੀਂ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਅਜੇ ਤੱਕ ਤੇ ਕੁਛ ਨਹੀਂ ਹੋਇਆ। ਸੋ ਇਹ ਵੀ ਦਮਗਜੇ ਮਾਰੇ ਗਏ ਕਿ ਅਸੀਂ ਪਿੰਡਾਂ ਦਾ ਵਿਕਾਸ ਕਰਾਂਗੇ। ਆ ਵਿਕਾਸ ਦੇ ਬਾਰੇ ਅੱਜ ਇਹ ਝਾਮਕਾ ਸਾਹਿਬ ਨਾਲ ਗੱਲ ਕਰਦੇ ਹਾਂ ਜੀ। ਝਾਮਕਾ ਸਾਹਿਬ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ? ਫਿਰ ਹਲਕਾ ਮਜੀਠਾ ਦਾ ਕਿੰਨਾ ਕੁ ਵਿਕਾਸ ਹੋ ਚੁੱਕਾ ਵਾ? ਪਰ ਇਹ ਵੀ ਗੱਲ ਨਾਲ ਮੈਂ ਕਹਿਣਾ ਜ਼ਰੂਰੀ ਹੈ ਕਿ ਜਿਉਂ ਅੱਜ ਮੇਰੇ ਖਿਆਲ ਸਤੱਤਰ ਸਾਲ ਸਾਨੂੰ ਹੋ ਗਏ ਆਜ਼ਾਦੀ ਮਾਣਦਿਆਂ ਨੂੰ, ਪਰ ਸਾਨੂੰ ਆਜ਼ਾਦੀ ਨਹੀਂ ਮਿਲੀ। ਅਸੀਂ ਪਿੰਡ ਦੀਆਂ ਗਲੀਆਂ ਨਾਲੀਆਂ ਤੋਂ ਨਹੀਂ ਬਾਹਰ ਨਿਕਲੇ। ਇਹ ਐਜੂਕੇਸ਼ਨ ਤੇ ਸਪੋਰਟਸ ਬਾਰੇ ਅਸਾਂ ਕੀ ਸੋਚਣਾ ਸੀ? ਹਾਂਜੀ ਝਾਮਕਾ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਧੰਨਵਾਦ ਤੁਸਾਂ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਔਰ ਮੈਂ ਤੁਹਾਡੇ ਪਹਿਲੇ ਸਵਾਲ ਤੇ ਆ ਜਾਊਂਗਾ। ਹਲਕਾ ਮਜੀਠੇ ਦੇ ਵਿਕਾਸ ਦੀ ਤੁਸੀਂ ਗੱਲ ਕੀਤੀ, ਲੇਕਿਨ ਹਲਕਾ ਮਜੀਠਾ ਹੀ ਤੁਹਾਨੂੰ ਪਤਾ ਹੀ ਆ ਵੀ ਸਿਆਸਤ ਇਸ ਟਾਈਮ ਤੇ ਪੂਰੀ ਗਰਮੈਸ਼ ਮਾਰ ਰਹੀ ਆ। ਗਰਮੈਸ਼ ਤਾਂ ਪਹਿਲਾਂ ਵੀ ਮਾਰਦੀ ਸੀ, ਹੁਣ ਉਹ ਡਬਲ ਇੰਜਨ ਦੀ ਤਰ੍ਹਾਂ ਗਰਮੈਸ਼ ਮਾਰ ਰਹੀ ਆ। ਔਰ ਜਿਹੜੇ ਗਰਮੈਸ਼ ਮਾਰ ਰਹੇ ਆ, ਸਵਾਲ ਉਹਨਾਂ ਨੂੰ ਵੀ ਆ। ਔਰ ਹਲਕੇ ਦੇ ਵਿੱਚ ਵਿਕਾਸ ਦੀ ਜਿਹੜੀ ਗੱਲ ਚੱਲ ਰਹੀ ਆ, ਜਿਹੜੀ ਵਿਕਾਸ ਦੀ ਕਹਿੰਦੇ ਜੀ ਹਨੇਰੀ ਆਈ ਹੋਈ ਆ, ਉਹਦੇ ਤੇ ਵੀ ਗੱਲ ਕਰੂੰਗਾ ਕਿ ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਹਲਕੇ ਮਜੀਠੇ ਦੇ ਵਿੱਚ ਕਰੀਬਨ ਕਰੀਬਨ ਤਿੰਨ ਹਲਕਾ ਇੰਚਾਰਜ ਹੀ ਬਦਲ ਦਿੱਤੇ। ਸ਼ਾਇਦ ਆਮ ਆਦਮੀ ਪਾਰਟੀ ਨੂੰ ਸੂਟੇਬਲ ਨਹੀਂ ਸੀ ਲੱਗ ਰਹੇ, ਕੀ ਕਾਰਨ ਸੀ, ਪਰ ਹਲਕੇ ਦੇ ਲੋਕਾਂ ਨੇ ਜਿੰਨੇ ਵੀ ਆ ਕੇ ਬੂਹਾ ਖੜਕਾਇਆ ਲੋਕਾਂ ਦਾ, ਲੋਕਾਂ ਨੇ ਉਹਦਾ ਸਾਥ ਦਿੱਤਾ। ਭਾਵੇਂ ਉਹ ਆਮ ਆਦਮੀ ਪਾਰਟੀ ਦੇ ਲਾਲੀ ਮਜੀਠੀਆ ਜੀ ਸੀ, ਭਾਵੇਂ ਜਗਵਿੰਦਰਪਾਲ ਜੱਗਾ ਜੀ ਸੀ, ਤੇ ਭਾਵੇਂ ਹੁਣ ਮੌਜੂਦਾ ਵਿਧਾਇਕ ਤਲਬੀਰ ਸਿੰਘ ਗਿੱਲ ਆ। ਲੋਕਾਂ ਨੇ ਸਾਥ ਦਿੱਤਾ ਕਿ ਸਰਕਾਰ ਆ ਕਿ ਸ਼ਾਇਦ ਇਲਾਕੇ ਲਈ, ਪਿੰਡਾਂ ਲਈ ਕੁਝ ਚੰਗਾ ਹੋ ਜਾਊਗਾ। ਪਰ ਹੁਣ ਹਾਲਾਤ ਇਦਾਂ ਦੇ ਆ ਕਿ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੁੱਕ ਲਾ ਦੂਜੀ ਤਿਆਰ।
ਕਹਿਣ ਤੋਂ ਭਾਵ ਜੇ ਮੈਂ ਹਲਕੇ ਮਜੀਠੇ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਨੇ ਬਹੁਤ ਸਾਰੇ ਚੋਣਾਂ ਦੇ ਟਾਈਮ ਤੇ ਹਲਕਾ ਮਜੀਠੇ ਨਾਲ ਵਾਅਦੇ ਕੀਤੇ ਸੀ। ਇੱਕ ਵਾਅਦਾ ਸਾਡੇ ਨਾਲ ਵੀ ਕੀਤਾ ਸੀ। ਤੁਹਾਨੂੰ ਯਾਦ ਹੋਣਾ ਵਾ, ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਦਾਸ ਆਜ਼ਾਦ ਉਮੀਦਵਾਰ ਤੌਰ ਤੇ ਹਲਕਾ ਮਜੀਠਾ ਤੋਂ ਚੋਣ ਮੈਂ ਲੜ ਰਿਹਾ ਸੀ। ਕਿਸ ਮਕਸਦ ਤੇ ਕਿਸ ਕਰਕੇ ਲੜ ਰਿਹਾ ਸੀ? ਉਹ ਲੜਾਈ ਲੜ ਰਿਹਾ ਸੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈਆਂ ਬੇਅਦਬੀਆਂ ਦੇ ਸਬੰਧ ਵਿੱਚ। ਮੌਜੂਦਾ ਸਰਕਾਰ ਸੀ ਅਕਾਲੀ ਦਲ ਦੀ, ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੌਕਰੀ ਕਰਦਾ ਸੀ। ਅਸੀਂ ਉਦੋਂ ਅਸਤੀਫੇ ਦੇ ਦਿੱਤੇ ਕਿ ਪੰਥਕ ਸਰਕਾਰ ਦੇ ਹੁੰਦਿਆਂ ਐਡਾ ਵੱਡਾ ਪੰਥ ਦੇ ਨਾਲ ਜਿਹੜਾ ਵਾ ਮਾੜਾ ਘਟੀਆ ਕਰਮ ਵਾਪਰਿਆ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਇਹਨਾਂ ਦੇ ਮੂੰਹ ਨੂੰ ਤਾਲੇ ਲੱਗ ਗਏ। ਇਹਨਾਂ ਨੇ ਉਸ ਟਾਈਮ ਤੇ ਕੋਈ ਕਾਰਵਾਈ ਨਹੀਂ ਕੀਤੀ ਪਾਵਰ ਦੇ ਵਿੱਚ ਰਹਿੰਦਿਆਂ। ਤੇ ਅਸੀਂ ਇਹਨਾਂ ਨੂੰ ਇਹੋ ਗੱਲ ਕਹੀ ਕਿ ਜਿਹੜੇ ਤੁਸੀਂ ਗੁਰੂ ਦੇ ਨਹੀਂ ਹੋਏ ਤੇ ਫਿਰ ਸਾਡੇ ਵੀ ਕੁਝ ਨਹੀਂ ਲੱਗਦੇ। ਕਹਿਣ ਤੋਂ ਭਾਵ ਗੁਰੂ ਪਹਿਲਾਂ ਵਾ, ਇਹ ਲੋਕ ਬਾਅਦ ਚ ਆ। ਇਸ ਕਰਕੇ ਤੁਸੀਂ ਵਿਕਾਸ ਦੀ ਗੱਲ ਕਰਾਂਗੇ, ਅਸੀਂ ਉਸ ਬੰਨੇ ਨਹੀਂ ਜਾਣਾ ਚਾਹੁੰਦੇ। ਤੁਸੀਂ ਵਿਕਾਸ ਦੀ ਗੱਲ ਕੀਤੀ ਤੇ ਮੈਂ ਆਪਣੇ ਲਾਗੇ ਇੱਕ ਤੁਹਾਡਾ ਹੀ ਨਗਰ ਆ, ਪਿੰਡ ਉਦੋਕੇ, ਇਤਿਹਾਸਕ ਨਗਰ ਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਆ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਆ, ਔਰ ਕੁਝ ਵਿਦਵਾਨਾਂ ਤੋਂ ਪਤਾ ਲੱਗਦਾ ਹੈ ਗੁਰੂ ਤੇਗ ਬਹਾਦਰ ਸਾਹਿਬ ਵੀ ਇੱਥੇ ਆਏ ਆ। ਔਰ ਉਸ ਨਗਰ ਦੇ ਜਿਹੜਾ ਆਲਾ ਦੁਆਲਾ ਵਾ ਜੀ, ਉਹਦੀ ਵਿਕਾਸ ਦੀ ਗੱਲ ਕਰ ਲਈਏ ਤੇ ਤੁਸੀਂ ਵੀ ਜਾਣਦੇ ਜੋ, ਇਲਾਕੇ ਦੇ ਸਾਰੇ ਲੋਕ ਜਾਣਦੇ ਆ ਕਿ ਕਿੰਨਾ ਕੁ ਵਿਕਾਸ ਆ। ਮੇਰੇ ਪਿੰਡ ਨੂੰ ਜਾਣ ਵਾਲਾ ਰਸਤਾ ਜਿਹੜਾ ਝਾਮਕਾ ਮੋੜ ਵੱਜਦਾ, ਬੜਾ ਮਸ਼ਹੂਰ ਆ। ਉਸ ਮੋੜ ਦੇ ਉੱਤੇ ਵਿਕਾਸ ਜਿਹੜਾ ਉਹ ਚਮਕਾ ਮਾਰਦਾ ਵਾ। ਉੱਥੇ ਮਸਲਾ ਸੀਵਰੇਜ ਦਾ ਵਾ ਤੇ ਸੀਵਰੇਜ ਦਾ ਮਸਲਾ ਸਰਕਾਰਾਂ ਨੇ ਹੱਲ ਕਰਨਾ ਵਾ, ਬਲਕਿ ਲੋਕਾਂ ਨੇ ਨਹੀਂ। ਸਰਕਾਰਾਂ ਨੇ ਸਰਪੰਚਾਂ ਨੂੰ ਫੈਸਿਲਿਟੀ ਦੇਣੀ ਆ ਤੇ ਉਹਨਾਂ ਨੇ ਅਗਾੜੀ ਲੋਕਾਂ ਦਾ ਮਸਲਾ ਹੱਲ ਕਰਨਾ ਵਾ, ਕਿਉਂਕਿ ਐਮਐਲਏ ਹਲਕੇ ਵਾਸਤੇ ਬਣਾਇਆ ਜਾਂਦਾ, ਸਰਪੰਚ ਪਿੰਡ ਵਾਸਤੇ ਬਣਾਇਆ ਜਾਂਦਾ, ਜ਼ਿੰਮੇਵਾਰੀਆਂ ਹੁੰਦੀਆਂ ਵਾ। ਹੁਣ ਇਹਦੇ ਵਿੱਚ ਜ਼ਿੰਮੇਵਾਰ ਸਰਕਾਰ ਭੱਜ ਰਹੀ ਆ ਕਿ ਚਾਹੇ ਸਰਪੰਚ ਭੱਜ ਰਹੇ ਆ, ਤੇ ਇਹ ਦੱਸ ਸਕਦੇ ਆ ਨਾ ਮੋਹਤਬਾਰ ਬੰਦੇ, ਲੀਡਰ ਬੰਦੇ, ਕਿਉਂਕਿ ਇਹਨਾਂ ਦੇ ਕੋਲ ਹਾਜ਼ਰੀਆਂ ਲੱਗਦੀਆਂ ਵਾ। ਮੈਂ ਗੱਲ ਕਰੂੰਗਾ ਫਿਰ ਅਕਾਲੀ ਦਲ ਦੇ ਵਿਕਾਸ ਦੀ। ਇਹਨਾਂ ਦਾ ਤਾਂ ਵਿਕਾਸ ਸਰਦਾਰ ਤਲਬੀਰ ਸਿੰਘ ਗਿੱਲ ਔਰ ਲਾਲੀ ਮਜੀਠੀਆ ਜੀ, ਜੱਗਾ ਮਜੀਠੀਆ ਜੀ ਨੂੰ ਮੈਂ ਆਪਣੇ ਪਿੰਡ ਦੀਆਂ ਕਈ ਵਾਰੀ ਉਦਾਹਰਨਾਂ ਦੇ ਚੁੱਕਾ ਕਿ ਮੇਰੇ ਪਿੰਡ ਦਾ ਜਿਹੜਾ ਆਂਗਣਵਾੜੀ ਸਕੂਲ ਆ, ਉਹਦੀ ਅੱਜ ਵੀ ਛੱਤ ਗਈ ਤੇ ਕੱਲ ਵੀ ਛੱਤ ਗਈ, ਤੇ ਬੱਚੇ ਉਸ ਛੱਤ ਦੇ ਥੱਲੇ ਬਹਿ ਕੇ ਲੋਕਾਂ ਦੇ ਪੜ੍ਹਦੇ ਆ, ਤੇ ਕਿਸੇ ਦਾ ਇੱਕ ਬੱਚਾ ਤੇ ਕਿਸੇ ਦੇ ਦੋ ਬੱਚੇ, ਕਿਉਂਕਿ ਬੱਚਿਆਂ ਦੀ ਵੀ ਸਾਡੇ ਪਰਿਵਾਰਾਂ 'ਚ ਬਹੁਤ ਵੱਡੀ ਘਾਟ ਆ। ਔਰ ਜਿੱਥੇ ਘਾਟ ਆ ਉੱਥੇ ਅਗਾੜੀ ਸਾਡੇ ਵਾਸਤੇ ਪ੍ਰਬੰਧ ਵੀ ਕੋਈ ਸੁਚਾਰੂ ਨਹੀਂ ਹੈਗਾ। ਅੱਜ ਕਿਹਦਾ ਬੱਚਾ ਸੇਫ ਆ? ਜੇ ਆਪਾਂ ਗੱਲ ਕਰੀਏ ਅੱਜ ਜਿਹੜਾ ਤੁਰਦਾ ਫਿਰਦਾ ਜਿਹੜਾ ਇਦਾਂ ਦਾ ਸਿਸਟਮ ਹੋਇਆ ਪਿਆ ਵੀ ਕ੍ਰਾਈਮ ਹੋ ਰਿਹਾ ਵਾ, ਕੋਈ ਬੰਦਾ ਆਪਣੇ ਕੰਮ ਗਿਆ, ਉਹਦੇ ਚਾਰ ਧੱਕੇ ਮਾਰ ਕੇ ਨਸ਼ਾਈ ਬੰਦੇ ਉਹਦੇ ਕੋਲ ਚੀਜ਼ਾਂ ਖੋਹ ਕੇ ਲੈ ਜਾਂਦੇ ਆ।
ਕਹਿਣ ਤੋਂ ਭਾਵ ਇਹ ਚੀਜ਼ਾਂ ਸਰਕਾਰਾਂ ਦਾ ਫਰਜ਼ ਹੁੰਦਾ ਇਹਨਾਂ ਚੀਜ਼ਾਂ ਨੂੰ ਡੱਕਣਾ। ਲਾਅ ਐਂਡ ਆਰਡਰ ਕਿਹਨੇ ਦੇਖਣਾ? ਸਰਕਾਰ ਨੇ। ਅੱਜ ਕੀ ਆ, ਪੰਜਾਬ ਦਾ ਲਾਅ ਐਂਡ ਆਰਡਰ ਹੈ ਕਿਤੇ? ਜੇ ਹੈ ਆ ਤੇ ਡਾਕਟਰ ਸਾਹਿਬ ਤੁਸੀਂ ਦੱਸ ਦਿਓ।
ਨਹੀਂ ਜੀ, ਲੱਭਦਾ ਹੀ ਨਹੀਂ ਕਿਤੇ, ਅਸੀਂ ਇਕੱਲੇ ਜਾ ਹੀ ਨਹੀਂ ਸਕਦੇ ਹੁਣ ਕਿਤੇ ਨਾ ਕਿਤੇ।
ਕੋਈ ਬੰਦਾ ਸੁਰੱਖਿਅਤ ਨਹੀਂ ਆ, ਇਕੱਲਾ ਜਾ ਨਹੀਂ ਸਕਦਾ। ਕੋਈ ਭੈਣ, ਕੋਈ ਭਰਾ ਬਾਹਰ ਰਾਤ ਦੇ ਟਾਈਮ ਤੇ ਇਕੱਲਾ ਨਹੀਂ ਜਾ ਸਕਦਾ। ਔਰ ਮੈਂ ਉਦੋਂ ਤਲਬੀਰ ਸਿੰਘ ਗਿੱਲ ਹੁਣ ਜਦੋਂ ਹਲਕਾ ਇੰਚਾਰਜ ਲੱਗਿਆ, ਮੈਂ ਇਹਨਾਂ ਨੂੰ ਵੀ ਕਿਹਾ, ਰਾਹੇ ਵਗਾਹੇ ਜਦੋਂ ਵੀ ਮਿਲੇ, ਮੈਂ ਆਪਣੇ ਸਕੂਲ ਦਾ ਵੀ ਜ਼ਿਕਰ ਕੀਤਾ, ਗਰਾਊਂਡ ਦਾ ਵੀ ਜ਼ਿਕਰ ਕੀਤਾ, ਝਾਮਕੇ ਮੋੜ ਦਾ ਵੀ ਜ਼ਿਕਰ ਕੀਤਾ ਕਿ ਉੱਥੇ ਦੋ ਚਾਰ ਰੇਹੜੀਆਂ ਆਪਣਾ ਸੌਰੀ ਟਰਾਲੀਆਂ ਕੇਰੀ ਦੀਆਂ ਪਾ ਦਿਓ, ਕਮ ਸੇ ਕਮ ਲੰਘਣ ਵਾਲਿਆਂ ਨੂੰ ਟੋਇਆਂ ਦੇ ਵਿੱਚ ਵੜ ਕੇ ਨਾ ਜਾਣਾ ਪਵੇ। ਔਰ ਹੁਣ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨ ਲੱਗਾ, ਅਕਾਲੀ ਦਲ ਦੇ ਟਾਈਮ ਤੇ ਜਿਹੜਾ ਵਿਕਾਸ ਹੋਇਆ, ਕਿਉਂਕਿ ਇੱਥੇ ਚਰਚਾ ਚੱਲੀ ਸੀ ਕਿ ਮਜੀਠੀਆ ਹਲਕੇ 'ਚ ਰੋਡਾਂ ਜਿਹੜੀਆਂ ਉਹ ਬਹੁਤ ਬਹੁਤ ਤਗੜੀਆਂ ਰੋਡਾਂ ਬਣ ਗਈਆਂ, ਪਰ ਮੈਂ ਉਹ ਦੱਸਣਾ ਚਾਹੁੰਦਾ ਉਹ ਰੋਡਾਂ ਭਾਰਤ ਸਰਕਾਰ ਦੀ ਯੋਜਨਾ ਦੇ ਮੁਤਾਬਕ ਆਈਆਂ ਸੀ, ਜਿਹੜੀਆਂ ਵੱਡੀਆਂ ਰੋਡਾਂ ਸੀ। ਅੱਜ ਸਿੰਗਲ ਰੋਡ ਕਿਤੇ ਚਲੇ ਜਾਓ, ਟੋਏ ਆ, ਟੁੱਟੀਆਂ ਪਈਆਂ। ਕਿ ਉਹ ਉਹ ਚੀਜ਼ ਆ ਕਿ ਜਿੰਨਾ ਲੋਕਾਂ ਨੂੰ ਨੌਲੇਜ ਨਹੀਂ ਗੀ, ਉਹ ਨਹੀਂ ਬੋਲਦੇ। ਅਸੀਂ ਇਹਨਾਂ ਦੇ ਨਾਲ ਹੀ ਚੱਲੇ ਆ, ਅਸੀਂ ਵੀ ਇਹਨਾਂ ਦੇ ਕਿਤੇ ਨਾ ਕਿਤੇ ਸਮਰਥਕ ਰਹੇ ਆ, ਸਾਰਿਆਂ ਦੇ ਰਹੇ ਆ, ਅਕਾਲੀ ਦਲ ਦੇ ਵੀ ਸੇਵਾਦਾਰ ਰਹੇ ਆ, ਆਮ ਆਦਮੀ ਪਾਰਟੀ 'ਚ ਵੀ ਵਿਚਰੇ ਆ, ਹੋਰਨਾਂ ਲੋਕਾਂ ਦਾ ਵੀ ਸਾਥ ਦਿੱਤਾ ਵਾ। ਔਰ ਹਰ ਪਿੰਡ ਦੇ ਵਿੱਚ ਪਾਣੀ ਵਾਲੀਆਂ ਟੈਂਕੀਆਂ ਬਣੀਆਂ ਸੀ, ਜਿਹੜੀਆਂ ਸਿੰਚਾਈ ਜਿਹਨੂੰ ਕਹਿੰਦੇ ਆ, ਸਾਫ਼ ਪਾਣੀ ਦੀ ਵਾਸਤੇ ਸਪਲਾਈ ਦੇਣ ਵਾਸਤੇ ਹਰ ਪਿੰਡ ਦੇ ਵਿੱਚ। ਡਾਕਟਰ ਸਾਹਿਬ, ਮੈਂ ਤੁਹਾਡੀ ਫੇਰ ਤੁਸੀਂ ਮੈਨੂੰ ਅਗਲਾ ਸਵਾਲ ਕਰਿਓ, ਮੈਂ ਗੱਲ ਕਰਨ ਲੱਗਾ ਕਿ ਉਹ ਟੈਂਕੀਆਂ ਦੀ ਅੱਜ ਦੁਰਦਸ਼ਾ ਜਿਹੜੀ ਆ ਉਹ ਚਿੱਟੇ ਹਾਥੀ ਦੀ ਤਰ੍ਹਾਂ ਵਾ। ਇਹ ਗੱਲ ਅਕਾਲੀ ਦਲ ਦਾ ਇੱਕ ਇੱਕ ਬੰਦਾ ਜਾਣਦਾ, ਅਕਾਲੀ ਦਲ ਦਾ ਇੱਕ ਇੱਕ ਵਰਕਰ ਜਾਣਦਾ, ਅਕਾਲੀ ਦਲ ਦਾ ਲੀਡਰ ਵੀ ਜਾਣਦਾ ਵਾ ਕਿ ਜਿਹੜੇ ਪਿੰਡਾਂ ਦੇ ਵਿੱਚ ਕਰੋੜਾਂ ਕਰੋੜਾਂ ਰੁਪਈਆਂ ਦੇ ਫੰਡ ਦਿੱਤੇ ਗਏ ਸੀ, ਉਹਨਾਂ ਪਿੰਡਾਂ ਦੇ ਵਿੱਚ ਕਰੋੜ ਰੁਪਈਆ ਲੱਗਾ। ਜਿਹੜੇ ਪਿੰਡ ਦੇ ਵਿੱਚ ਕਰੋੜ ਰੁਪਈਆ ਲੱਗਾ ਹੋਵੇ ਨਾ, ਉਹ ਚਮਕਾ ਮਾਰਦਾ, ਰੁਪਈਏ ਲੱਗੇ ਆ। ਪਿਛਲੇ ਦਿਨੀ ਰਣਸੀਂਹ ਕਲਾਂ ਦੀ ਗੱਲ ਚੱਲੀ ਸੀ ਨਾ, ਚਰਚਾ ਚੱਲੀ ਸੀ, ਹੋਰ ਪਿੰਡਾਂ ਦੀ ਚਰਚਾ ਚੱਲੀ ਸੀ। ਜਿੱਥੇ ਪੈਸੇ ਲੱਗੇ ਉਹ ਲੱਗੇ ਚਮਕਦੇ ਆ। ਜਦੋਂ ਤੁਸੀਂ ਖਰਚਾ ਕਰਦੇ ਹੋ, ਚੰਗਾ ਕੱਪੜਾ ਖਰਚਾ ਕਰਕੇ ਕੱਪੜਾ ਪਾਉਂਦੇ ਜੋ ਵੀ ਪਾਇਆ ਬੰਦੇ ਨੂੰ ਜੱਚਦਾ ਵਾ। ਤੁਸੀਂ ਦੱਸੋ ਕਿਹੜੇ ਪਿੰਡ ਦੇ ਵਿੱਚ ਇਸ ਟਾਈਮ ਤੇ ਸਿੰਚਾਈ ਸਾਫ਼ ਪਾਣੀ ਜਾ ਰਿਹਾ, ਕਿਹੜੇ ਪਿੰਡ ਦੇ ਵਿੱਚ ਸਕੂਲ ਆ, ਕਿਹੜੇ ਪਿੰਡ ਨੂੰ ਜਿਹੜਾ ਵਾ ਮੈਡੀਕਲ ਸੁਵਿਧਾ ਵਾ? ਮਜੀਠੇ ਹਲਕੇ 'ਚ ਕਿਤੇ ਵੀ ਦੱਸ ਦੇਣ ਵੀ ਇੱਥੇ ਬਹੁਤ ਤਗੜਾ ਆਮ ਆਦਮੀ ਪਾਰਟੀ ਨੇ ਵੀ ਕਰ ਦਿੱਤਾ ਤੇ ਅਕਾਲੀਆਂ ਦੇ ਟਾਈਮ ਤੇ ਹੋਇਆ। ਅੱਜ ਜੋ ਕੁਝ ਆ ਉਹ ਚਿੱਟੇ ਹਾਥੀ ਦੀ ਤਰ੍ਹਾਂ ਸਾਬਤ ਹੋਣ ਡਿਆ ਵਾ। ਇਹਨਾਂ ਕੋਈ ਗੱਲ ਦਾ ਜਵਾਬ ਨਹੀਂ ਹੈਗਾ। ਸਿਰਫ ਇਹਨਾਂ ਕੋਲ ਲੜਾਈ ਆ, ਅੰਨਾ ਮਾਰੇ ਅੰਨੀ ਦੇ, ਘਸੁੰਨ ਵੱਜੇ ਥੰਮੀ ਦੇ। ਉਹ ਵੀ ਅੰਨਾ ਤੇ ਉਹ ਵੀ ਅੰਨਾ। ਮੈਂ ਸਿੱਧੇ ਤੌਰ ਤੇ ਕਹੂੰਗਾ, ਲੋਕਾਂ ਦੇ ਨਾਲ ਅੱਜ ਜੋ ਹੋ ਰਿਹਾ, ਲੋਕ ਕਿੱਧਰ ਜਾਣ? ਹਲਕੇ ਮਜੀਠੇ ਦੇ ਲੋਕਾਂ ਨੂੰ ਨਿਆਂ ਚਾਹੀਦਾ। ਲੋਕ ਵੇਖੋ, ਮੈਂ ਤੁਹਾਨੂੰ ਦੱਸਦਾ ਵਾਂ, ਭਾਵੇਂ ਉਹ ਨਸ਼ਾ ਜਿਹੜਾ ਵਾ ਉਹ ਕਿਸੇ ਨੂੰ ਜੱਜ ਕਰਕੇ ਨਹੀਂ ਮਾਰਦਾ ਵੀ ਇਹ ਕਾਂਗਰਸੀ ਦਾ ਬੱਚਾ ਤੇ ਅਕਾਲੀ ਦਾ ਬੱਚਾ ਕਿ ਝਾੜੂ ਵਾਲੇ ਦਾ ਬੱਚਾ। ਕੀ ਅਕਾਲੀਆਂ ਦੇ ਬੱਚੇ ਨਸ਼ੇ ਨਾਲ ਨਹੀਂ ਮਰੇ? ਕਾਂਗਰਸੀਆਂ ਦੇ ਬੱਚੇ ਨਸ਼ੇ ਨਾਲ ਨਹੀਂ ਮਰੇ? ਆਪ ਵਾਲਿਆਂ ਦੇ ਬੱਚੇ ਨਸ਼ੇ ਨਾਲ ਨਹੀਂ ਮਰੇ? ਇਹਨਾਂ ਦੇ ਖੁਦ ਕਰਦਾ ਕਰਦਾਵਰ ਲੀਡਰ ਜਿਹੜੇ ਇਹਨਾਂ ਦੇ ਵੱਡੇ ਬੁਲਾਰੇ ਸੀ, ਉਹ ਨਸ਼ੇ ਕਰ ਕਰਕੇ ਮਰੇ। ਦੁੱਖ ਤੇ ਇਸ ਚੀਜ਼ ਦਾ ਕਿ ਯਾਰ ਤੁਸੀਂ ਉਹ ਕੰਮ ਨਾ ਕਰੋ ਜਿਹਦੇ ਨਾਲ ਤੁਹਾਨੂੰ ਲੋਕਾਂ ਨੂੰ ਜਵਾਬ ਵੀ ਦੇਣਾ ਔਖਾ ਤੇ ਰੱਬ ਨੂੰ ਜਵਾਬ ਦੇਣਾ ਵੀ ਔਖਾ ਜੀ।
ਦੇਖੋ ਜੀ, ਪਿਛਲੇ ਦਿਨਾਂ ਦੀ ਮੈਂ ਆਪਣੀ ਗੱਲ ਦੱਸਦਾ ਵਾਂ ਕਿ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਗੁਰਦੁਆਰਾ ਨਾਗਿਆਣਾ ਸਾਹਿਬ, ਜਦ ਕਿ ਉਹਦੀ ਆਪਾਂ ਰਿਪੋਰਟ ਅੱਧੇ ਘੰਟੇ ਦੇ ਵਿੱਚ ਵਿੱਚ ਜਾ ਕੇ ਲਿਖਾ ਦਿੱਤੀ ਤੇ ਉਹਦੇ ਵਿੱਚ ਮਗਰ ਦੁਬਾਰਾ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਵੀ ਪੁੱਛ ਗਿੱਛ ਕੀਤੀ ਜਾਵੇ ਜਾਂ ਇਸ ਬੰਦੇ ਨੂੰ ਪੁੱਛਿਆ ਜਾਵੇ ਤੇਰਾ ਮੋਟਰਸਾਈਕਲ ਕਿੱਦਾਂ ਦਾ ਤੇ ਕਿਹੜਾ ਸੀ।
ਡਾਕਟਰ ਸਾਹਿਬ, ਮੈਂ ਜਿਹੜੀ ਗੱਲ ਤੁਸੀਂ ਕਹਿੰਦੇ ਨਾ, ਜਿਹੜੀ ਡਾਕਟਰ ਸਾਹਿਬ ਜਿਹੜੀ ਗੱਲ ਤੁਸੀਂ ਕਹਿੰਦੇ ਜੋ ਨਾ, ਮੈਂ ਅਕਸਰ ਵਿਚਰਦਾ ਰਹਿੰਦਾ ਵਾਂ ਔਰ ਰਾਹੇ ਬਗਾਹੇ ਅਫਸਰ ਵੀ ਮਿਲਦੇ।
ਲਾ ਐਂਡ ਆਰਡਰ ਦੀ ਗੱਲ ਕੋਈ ਨਹੀਂ ਹੈਗੀ।
ਮੈਂ ਕੱਲ੍ਹ ਹੀ ਘੁਮਾਣਾ ਨੂੰ ਜਾ ਰਿਹਾ ਸੀ ਤੇ ਇੱਕ ਮੁਲਾਜ਼ਮ ਨੇ ਉਹਨੂੰ ਹੱਥ ਦਿੱਤਾ ਤੇ ਉਹ ਮੈਨੂੰ ਕਹਿੰਦਾ ਭਾਜੀ ਮੈਂ ਘੁਮਾਣਾ ਤੱਕ ਜਾਣਾ। ਮੈਂ ਚਲੋ ਮੁਲਾਜ਼ਮ ਬੰਦਾ, ਆਪਾਂ ਲਿਫਟ ਦੇ ਦਿੱਤੀ, ਉੱਥੋਂ ਤੱਕ ਖੜਿਆ। ਉਹ ਉਹ ਜਦ ਅੱਜ ਇਸ ਟਾਈਮ ਤੇ ਮਹਿਕਮਾ ਇਹਨਾਂ ਚੀਜ਼ਾਂ ਤੋਂ ਪਰੇਸ਼ਾਨ ਆ ਕਿ ਸਰਕਾਰ ਨੇ ਆਪਣਾ ਡਿਸਪਲਿਨ ਗਵਾਇਆ ਵਾ, ਪੰਜਾਬ ਪੁਲਿਸ 'ਚ ਵੱਡੇ ਜਿਹੜੇ ਅਧਿਕਾਰੀ ਉਹਨਾਂ ਨੇ ਡਿਸਪਲਿਨ ਗਵਾਇਆ ਵਾ। ਗੱਲ ਕਾਹਦੀ ਕਿ ਅੱਜ ਪੰਜਾਬ ਜਿਹੜਾ ਵਾ ਉਹ ਲਵਾਰਸ ਆ, ਉਹਦਾ ਕੋਈ ਵਾਰਸ ਹੀ ਨਹੀਂ ਹੈਗਾ, ਨਾ ਸਰਕਾਰੀ ਤੌਰ ਤੇ, ਨਾ ਪ੍ਰਸ਼ਾਸਨ ਤੌਰ ਤੇ, ਨਾ ਲੀਡਰੀ ਤੌਰ ਤੇ। ਅੱਜ ਪੰਜਾਬ ਦੇ ਬਹੁਤ ਹੀ ਜਿਹੜੇ ਆ ਮਾੜੇ ਦਿਨ ਚੱਲ ਰਹੇ ਆ। ਮੈਂ ਤੇ ਕਹਿੰਦਾ ਸਾਰੇ ਅਰਦਾਸ ਕਰੋ ਕਿ ਇਹਨਾਂ ਲੋਕਾਂ ਨੂੰ ਸੋਝੀ ਆ ਜਾਵੇ, ਇਹਨਾਂ ਲੋਕਾਂ ਨੂੰ ਬੁੱਧੀ ਪੈ ਜਾਵੇ।
ਝਾਮਕਾ ਸਾਹਿਬ, ਬਹੁਤ ਬਹੁਤ ਧੰਨਵਾਦ। ਜਦੋਂ ਇੱਕ ਵਾੜ ਹੀ ਖੇਤ ਨੂੰ ਖਾਣ ਲੱਗ ਪਏ ਤੇ ਉਸ ਖੇਤ ਦਾ ਵਿੱਚ ਮਾਲਕ ਤੇ ਅੱਲਾ ਹੀ ਬੇਲੀ ਆ। ਤੇ ਵਾਹਿਗੁਰੂ ਜੀ ਕਾ ਖਾਲਸਾ।
ਡਾਕਟਰ ਸਾਹਿਬ, ਜਿਹੜੀ ਗੱਲ ਤੁਸੀਂ ਵਾੜ ਖੇਤ ਨੂੰ ਕੀਤੀ ਹੈ ਨਾ, ਜੇ ਵਾੜ ਦੀ ਖੇਤ ਦੀ ਵਾੜ ਚੰਗੀ ਹੁੰਦੀ ਨਾ ਤੇ ਤੁਹਾਡਾ ਗਵਾਚਾ ਮੋਟਰਸਾਈਕਲ ਉਸੇ ਵੇਲੇ ਲੱਭ ਜਾਣਾ ਸੀ, ਕਿਉਂਕਿ ਪੁਲਿਸ ਜਿਹੜੀ ਆ ਉਹ ਇਹ ਕਹਿੰਦੇ ਕਰਪਸ਼ਨ ਖਤਮ ਕਰਤੀ ਆ। ਪੁਲਿਸ ਤੁਹਾਡੀ ਬਿਨਾਂ ਕਿਸੇ ਸ਼ਰਤ ਤੋਂ ਗੱਲ ਨਹੀਂ ਸੁਣਦੀ। ਤੁਸੀਂ ਖੁਦ ਪੱਤਰਕਾਰ ਵੀ ਜੋ ਔਰ ਤੁਸੀਂ ਵਿਚਰਦੇ ਵੀ ਜੋ ਔਰ ਤੁਹਾਡਾ ਸਮਾਜ ਸੇਵੀਆਂ ਦੇ ਨਾਲ ਵੀ ਰਿਹਾ, ਤੁਸੀਂ ਖੁਦ ਵੀ ਸਮਾਜ ਸੇਵਾ ਕਰਦੇ ਜੋ।
ਦੇਖੋ ਝਾਮਕਾ ਸਾਹਿਬ, ਉਹਦੇ ਵਿੱਚ ਇਹ ਆ ਵੀ ਜਦੋਂ ਰਿਪੋਰਟ ਲਿਖਾਈ ਹੈ ਤੇ ਬ- ਦੂਸਰੇ ਦਿਨ ਬਾਅਦ ਉਹਦੀ ਕਾਪੀ ਲੈਣ ਗਏ ਆ ਵੀ ਸਾਨੂੰ ਦੇ ਦਿਓ, ਉਹਦੇ ਵਿੱਚ ਵੀ ਸਾਨੂੰ ਖਰਾਬ ਕੀਤਾ ਗਿਆ।
ਕਿਉਂਕਿ ਉਹ ਖਰਾਬ ਕਰਨ ਦਾ ਕਾਰਨ ਹੀ ਇਹ ਹੋਏਗਾ ਕਿ ਜਦੋਂ ਕਿਸੇ ਨੂੰ ਮਲਾਈ ਖਾਣ ਦੀ ਆਦਤ ਪੈ ਜੇ ਨਾ, ਉਹ ਫਿਰ ਮਲਾਈ ਖਾਧੀ ਤੋਂ ਬਗੈਰ ਤੁਹਾਡਾ ਕੰਮ ਨਹੀਂ ਕਰਦਾ। ਇਹ ਕਰਕੇ ਮੈਂ ਕਹਿੰਦਾ ਵਾਂ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਜਾਗਣ ਦੀ ਲੋੜ ਆ। ਸੰਵਿਧਾਨਿਕ ਹੱਕ ਕਿੱਦਾਂ ਲੈਣਾ ਵਾ, ਪ੍ਰਸ਼ਾਸਨ ਤੋਂ ਕੰਮ ਕਿੱਦਾਂ ਲੈਣਾ ਵਾ, ਇਹ ਤੁਹਾਨੂੰ ਤੁਹਾਡੇ ਬੱਚਿਆਂ ਨੂੰ ਇਹਦਾ ਗਿਆਨ ਹੋਣਾ ਚਾਹੀਦਾ ਵਾ। ਸਾਨੂੰ ਵਧੇਰੇ ਸਿੱਖਿਆ ਲੈਣੀ ਚਾਹੀਦੀ ਆ ਕਿ ਸਾਡਾ ਜਿਹੜਾ ਸੰਵਿਧਾਨਿਕ ਲਾਅ, ਸਾਡਾ ਸੰਵਿਧਾਨਿਕ ਸਿਸਟਮ ਸਾਨੂੰ ਕਿਹੜੇ-ਕਿਹੜੇ ਚੀਜ਼ ਤੋਂ ਤਾੜਨਾ ਕਰਦਾ, ਕਿਹੜੇ-ਕਿਹੜੇ ਚੀਜ਼ ਦੀ ਇਜਾਜ਼ਤ ਦਿੰਦਾ ਵਾ। ਉਦਣ ਅਸੀਂ ਜਿਹੜਾ ਵਾ ਇਹਨਾਂ ਲੋਕਾਂ ਤੋਂ, ਇਸ ਜੰਗਲ ਰਾਜ ਤੋਂ ਬਚ ਸਕਦੇ ਆ। ਅੱਜ ਪੁਲਿਸ ਵੀ ਬੜੇ ਵੱਡੇ ਕ੍ਰਾਈਮ ਕਰ ਰਹੀ ਆ, ਅੱਜ ਲੀਡਰ ਵੀ ਬਹੁਤ ਵੱਡੇ ਕ੍ਰਾਈਮ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਪੁੱਛਣ ਵਾਲੇ ਨੂੰ ਕਿਸੇ ਨੂੰ ਨੌਲੇਜ ਨਹੀਂ ਹੈਗੀ। ਅਸੀਂ ਲੋਕ ਸਿਰਫ ਨਾਅਰੇ ਲਾ ਸਕਦੇ ਆ, ਵੋਟਾਂ ਪਾ ਸਕਦੇ ਆ, ਹੱਥ ਜੋੜ ਸਕਦੇ ਆ, ਆਪਣਾ ਹੱਕ ਨਹੀਂ ਮੰਗ ਸਕਦੇ, ਕਿਉਂਕਿ ਜਿੱਦਣ ਤੁਸੀਂ ਹੱਕ ਮੰਗਣ ਡੈ ਪਏ ਉਦਣ ਤੁਹਾਨੂੰ ਤੁਹਾਡਾ ਪੰਜਾਬ ਸੋਨੇ ਦੀ ਚਿੜੀ ਲੱਗਣਾ ਵਾ।
ਝਾਮਕਾ ਸਾਹਿਬ, ਬਹੁਤ ਬਹੁਤ ਧੰਨਵਾਦ। ਤੇ ਅਖੀਰ ਦੇ ਵਿੱਚ ਸਰੋਤਿਆਂ ਨੂੰ ਫਿਰ ਬੇਨਤੀ ਕਰਾਂਗੇ ਕਿ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ, ਸ਼ੇਅਰ ਦਾ ਬਟਨ ਵੀ ਜ਼ਰੂਰ ਦਬਾਇਓ ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਦਾ ਲੱਗਾ, ਤਾਂ ਕਿ ਅੱਗੇ ਤੋਂ ਵੀ ਇਸ ਨੂੰ ਸੁਧਾਰ ਕਰ ਸਕੀਏ। ਤੇ ਨਾਲ ਹੀ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰੋਗੇ ਕਰੋ ਤਾਂ ਕਿ ਸਾਡੇ ਇਸ ਵੀਡੀਓ ਨੂੰ ਜੇ ਤੁਸੀਂ ਲਾਈਕ ਕਰੋਗੇ, ਸ਼ੇਅਰ ਕਰੋਗੇ, ਤਾਂ ਹੀ ਅੱਗੇ YouTube ਸਾਡੇ ਵੀਡੀਓ ਨੂੰ ਅੱਗੇ ਸ਼ੇਅਰ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਾਂ ਮਿੰਟ ਦੀ।